ਲਓ ਜੀ, ਵੀਡੀਓ ਦੇਖਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਇੱਕ ਆਪਣੇ 2022 ਮਾਡਲ ਜਗਜੀਤ ਦਾ ਸੁਪਰ ਸੀਡਰ ਦਿੱਤਾ ਬਾਈਆਂ ਨੂੰ, ਆਨਲਾਈਨ ਦਿੱਤਾ, ਸਿਰਫ ਆਨਲਾਈਨ ਮੰਨ ਕੇ ਚਲੋ। ਤੇ ਆਪਣਾ ਪੇਜ ਤੇ ਵੀਡੀਓ ਦੇਖੀ ਸੀ ਬਾਈਆਂ ਨੇ, ਤੇ ਪੇਜ ਤੇ ਵੀਡੀਓ ਦੇਖ ਕੇ ਰਾਤ ਨੂੰ ਮਤਲਬ ਕਿ 9-10 ਵਜੇ ਆਪਾਂ ਨੂੰ ਪੇਮੈਂਟ ਪਾਤੀ ਸੀ ਬਾਈਆਂ ਨੇ। ਤੇ ਬਾਈ ਆਪਣੇ ਕੋਲੇ ਸੁਪਰ ਸੀਡਰ ਨਹੀਂ ਦੇਖਣ ਆਏ, ਆਪਣੇ ਭਰੋਸੇ ਤੇ ਲਗਾਏ ਨੇ ਮੰਨ ਕੇ ਚਲੋ। ਤੇ ਆਪਾਂ ਵੀ ਬਾਈਆਂ ਦਾ ਭਰੋਸਾ ਕਿਸੇ ਦਾ ਵੀ ਮੰਨ ਕੇ ਚਲੋ ਟੁੱਟਣ ਨਹੀਂ ਦਿੰਦੇ। ਤੇ ਮੰਨ ਕੇ ਚਲੋ ਜੇ ਬਾਈਆਂ ਨੇ ਮੰਨ ਕੇ ਚਲੋ ਆਪਾਂ 90 ਪੈਸੇ ਕਿਹਾ ਤਾਂ ਜਾ ਕੇ 100 ਪੈਸੇ ਨਿਕਲੂਗਾ ਜੀ। ਬਾਕੀ ਕਿਸੇ ਨੇ ਵੀ ਆਪਾਂ ਤੋਂ ਕੋਈ ਹੋਰ ਸੁਪਰ ਸੀਡਰ ਆਨਲਾਈਨ ਮੰਗਾਉਣਾ ਹੋਵੇ ਜਾਂ ਕੋਈ ਆਪਣੇ ਕੋਲ ਘਰੇ ਆ ਕੇ ਵੀ ਸੁਪਰ ਸੀਡਰ ਦੇਖ ਸਕਦਾ। ਆਪਣੇ ਕੋਲ ਹਰੇਕ ਪ੍ਰਕਾਰ ਦਾ ਸੁਪਰ ਸੀਡਰ ਖੜਾ। ਇਹ ਸੁਪਰ ਸੀਡਰ ਜਾ ਰਿਹਾ ਜੀ ਰਾਜਸਥਾਨ ਦੇ ਵਿੱਚ, ਗੰਗਾ ਨਗਰ ਦੇ ਏਰੀਏ 'ਚ ਜਾ ਰਿਹਾ ਜੀ ਇਹ। ਬਾਕੀ ਕਿਸੇ ਨੇ ਵੀ ਕੋਈ ਵੀ ਸੁਪਰ ਸੀਡਰ ਹੋਰ ਲੈਣਾ ਹੋਵੇ, ਪੁਰਾਣਾ ਤੇ ਨਵਾਂ, ਨਵੇਂ ਦੀ ਆਪਣੇ ਕੋਲ ਦਸ਼ਮੇਸ਼ ਦੀ ਡੀਲਰਸ਼ਿਪ ਆ। ਜੇ ਕਿਸੇ ਨੇ ਦਸ਼ਮੇਸ਼ ਦਾ ਕੋਈ ਵੀ ਖੇਤੀਬਾੜੀ ਦਾ ਸੰਦ ਲੈਣਾ ਨਵਾਂ, ਤਾਂ ਆਪਣਾ ਸੰਪਰਕ ਕਰ ਲਿਓ। ਬਾਕੀ ਆਪਣੇ ਪੇਜ ਤੇ ਸਕੀਮ ਚੱਲੀ ਜਾਂਦੀ ਹੈ ਤਿੰਨ ਤਵੀਆਂ ਵਾਲੇ ਜਿੰਦਰਿਆਂ ਦੀ। ਤੇ ਜਿਹੜਾ ਪੇਜ ਨੂੰ ਫੋਲੋ ਕਰੂਗਾ ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੂਗਾ ਜੀ, ਉਹਨਾਂ ਦੇ ਵਿੱਚੋਂ ਲੱਕੀ ਡਰਾ ਚੋਂ ਬੰਦਿਆਂ ਨੂੰ ਤਿੰਨ ਨੂੰ ਚੁਣਾਂਗੇ ਜੀ। ਤਿੰਨ ਦੇ ਵਿੱਚੋਂ ਪਰਚੀਆਂ ਪਾ ਕੇ ਜਿੰਦਰੇ ਕੱਢਾਂਗੇ ਜੀ। ਤੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਲਓ। ਧੰਨਵਾਦ ਜੀ।